ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪਹਿਲਾ। ਗੁਰ ਸਬਦੀ ਬੂਝ ਲੇ।
ਗੁਰ ਪ੍ਰਸਾਦੀ ਬੂਝ ਲੇ।
ਗੁਰ ਪ੍ਰਸਾਦੀ ਬੂਝ ਲੇ ਤਉ ਹੋਇ ਨਬੇਰਾ। ਹਰ ਹਰ ਨਾਮ ਨਿਰੰਜਨਾ।
ਘਰ ਘਰ ਨਾ।
ਘਰ ਘਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ। ਬਿਨ ਗੁਰ ਸ਼ਬਦ ਨਾ ਛੂਟੀਐ।
ਇਹ ਠਮਕ ਧਿਆਨ ਨਾਲ ਲਾਉਣੀ ਹੈ। ਬੇਨ ਗੁਰ ਸ਼ਬਦ, ਇੱਥੇ ਠਮਕ ਨਾ ਛੂਟੀ ਹੈ, ਸ਼ਬਦ ਨਾ ਛੂਟੀ ਹੈ ਨਹੀਂ ਕਹਿਣਾ।
ਦੇਖੋ ਵਿਚਾਰਾ ਜੇ ਲੱਖ ਕਰਮ ਕਮਾਵਹੀ।
ਜੇ ਲੱਖ ਕਰਮ ਕਮਾਵਹੀ।
ਬਿਨ ਗੁਰ ਅੰਧਿਆਰਾ।
ਬਿਨ ਗੁਰ ਅੰਧਿਆਰਾ।
ਰਹਾਉ। ਅੰਧੇ ਅਕਲੀ ਬਾਹਰੇ ਕਿਆ ਤੈਨ ਸਿਓ ਕਹੀਐ। ਬਿਨ ਗੁਰ ਪੰਥ ਨਾ ਸੁਝਈ।
ਸੂਝਈ ਦਲੈਂਕੜ ਹੈ, ਸੁਝਈ ਤਾਂ ਔਂਕੜ ਨਾਲ ਉਚਾਰਨ ਕਰਾਂਗੇ।
ਬਿਨ ਗੁਰ ਪੰਥ ਨਾ ਸੁਝਈ ਕੇਤ ਬਿਦ ਨਿਰਬਹੀਐ।
ਕੇਤ ਵੇਦ, ਇਹ ਪੋਲੇ ਬੋਲਨੇ ਹਨ। ਕੇਤ ਵੇਦ ਨਿਰਬਹੀਐ।
ਖੋਟੇ ਕਉ ਖਰਾ ਕਹੈ ਖਰੇ ਸਾਰ ਨਾ ਜਾਣੈ। ਅੰਧੇ ਕਾ ਨਾਉ ਪਾਰਖੂ ਕਲੀ ਕਾਲ ਵਿਡਾਣੈ। ਸੂਤੇ ਕਉ ਜਾਗਤ ਕਹੈ।
ਕਲਯੁਗ ਦੇ ਲੱਛਣ ਹਨ ਇਹ।
ਜਾਗਤ ਕਉ ਸੂਤਾ ਜੀਵਤ ਕਉ ਮੂਆ ਕਹੈ ਮੂਏ ਨਹੀਂ ਰੋਤਾ। ਆਵਤ ਕਉ ਜਾਤਾ ਕਹੈ ਜਾਤੇ ਕਉ ਆਇਆ।
ਜਾਤੀ ਕੋ ਆਇਆ।
ਪਾਰ ਕੀ ਕਉ ਆਪਣੀ ਕਹੈ ਆਪਣੋ ਨਹੀਂ ਭਾਇਆ। ਮੀਠੇ ਕਉ ਕੌੜਾ ਕਹੈ ਕੜੂਏ ਕਉ ਮੀਠਾ। ਰਾਤੇ ਕੀ ਨਿੰਦਾ ਕਰਹਿ ਐਸਾ ਕਾਲ ਮਹਿ ਡੀਠਾ। ਚੇਰੀ ਕੀ ਸੇਵਾ ਕਰਹਿ ਠਾਕੁਰ ਨਹੀਂ ਦੀਸੈ। ਪੋਖਰ ਨੀਰ ਵਿਰੋਲੀਐ।
ਠਾਕੁਰ ਨਹੀਂ ਦੀਸੈ।
ਹਾਂ, ਠਾਕੁਰ ਨਹੀਂ ਦੀਸੈ। ਚੇਰੀ ਕੀ ਸੇਵਾ ਕਰਹਿ ਠਾਕੁਰ ਨਹੀਂ ਦੀਸੈ।
ਪੋਖਰ ਨੀਰ ਵਿਰੋਲੀਐ ਮਾਖਨ ਨਹੀਂ ਰੀਸੈ।
ਮਾਖਨ ਥੋੜਾ ਜਿਹਾ ਕੱਸ ਕੇ ਬੋਲਣਾ, ਮਾਖਨ ਨਹੀਂ ਕਹਿਣਾ। ਪੋਖਰ ਨੀਰ ਵਿਰੋਲੀਐ ਮਾਖਨ ਨਹੀਂ ਦੀਸੈ।
ਪੋਖਰ ਨੀਰ ਵਿਰੋਲੀਐ ਮਾਖਨ ਨਹੀਂ ਰੀਸੈ। ਇਸ ਪਦ ਜੋ ਅਰਥਾਇ ਲੇ ਸੋ ਗੁਰੂ ਹਮਾਰਾ। ਨਾਨਕ ਚੀਨੈ ਆਪ ਕਉ ਸੋ ਅਪਰ ਅਪਾਰਾ। ਸਭ ਆਪੇ ਆਪ ਵਰਤਦਾ ਆਪੇ ਭਰਮਾਇਆ। ਗੁਰ ਕਿਰਪਾ ਤੇ ਬੂਝੀਐ ਸਭ ਬ੍ਰਹਮ ਸਮਾਇਆ।
ਰਾਗ ਗੌੜੀ ਗੁਆਰੀ ਦੀ ਮਹੱਲਾ ਤੀਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਨ ਕਾ ਸੂਤਕ ਦੂਜਾ ਭਾਵ, ਭਰਮੇ ਭੂਲੇ ਆਵੋ ਜਾਉ। ਮਨਮੁਖ ਸੂਤਕ ਕਬਹਿ ਨ ਜਾਏ, ਜਿਚਰ ਸ਼ਬਦ ਨ ਭੀਜੈ ਹਰ ਕੈ ਨਾਇ। ਰਹਾਉ। ਨਾਇ ਪੋਲਾ ਉਚਾਰਨ ਕਰਨਾ। ਸਭੋ ਸੂਤਕ ਜੇਤਾ ਮੋਹ ਆਕਾਰ, ਮਰ ਮਰ ਜੰਮੈ ਵਾਰੋ ਵਾਰ। ਸੂਤਕ ਅਗਨ ਪੌਣੈ ਪਾਣੀ ਮਾਹਿ, ਸੂਤਕ ਭੋਜਨ ਜੇਤਾ ਕਿਛ ਖਾਹਿ। ਸੂਤਕ ਕਰਮਨ ਪੂਜਾ ਹੋਏ। ਇਹ ਕਰਮਨ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ, ਧਿਆਨ ਨਾਲ ਉਚਾਰਨ ਕਰਨਾ। ਸੂਤਕ ਕਰਮਨ ਪੂਜਾ ਹੋਏ। ਨਾਮ ਰਤੇ ਮਨ ਨਿਰਮਲ ਹੋਏ, ਸਤਿਗੁਰ ਸੇਵਿਐ ਸੂਤਕ ਜਾਏ। ਮਰੈ ਨ ਜਨਮੈ ਕਾਲ ਨ ਖਾਏ। ਸਾਸਤ ਸਿਮਰਿਤ ਸੋਧ ਦੇਖੋ ਕੋਏ, ਵਿਣ ਨਾਵੈ ਕੋ ਮੁਕਤ ਨ ਹੋਏ। ਜੁਗ ਚਾਰੇ ਨਾਮ ਉਤਮ ਸ਼ਬਦ ਵਿਚਾਰ, ਕਾਲ ਮਹਿ ਗੁਰਮੁਖ ਉਤਰਸ ਪਾਰ। ਸਾਚਾ ਮਰੈ ਨਾ ਆਵੈ ਜਾਏ।
ਨਾ ਵਿਸਰਾਮ
ਇਹ ਸਾਚਾ ਤੇ ਵਿਸਰਾਮ ਲਾ ਦੋ। ਸਾਚਾ ਮਰੈ ਨਾ ਆਵੈ ਜਾਏ, ਲੱਗ ਇੱਥੇ ਵੀ ਜਾਊਗਾ। ਸਾਚਾ ਮਰੈ ਨਾ, ਇੱਥੇ ਚਾਲ ਅਨੁਸਾਰ ਇੱਥੇ ਲੱਗ ਜਾਏਗਾ। ਸਾਚਾ ਮਰੈ ਨਾ ਆਵੈ ਜਾਏ। ਨਾਨਕ ਗੁਰਮੁਖ ਰਹੈ ਸਮਾਇ।
ਗੌੜੀ ਮਹੱਲਾ ਤੀਜਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰ ਜੀਉ ਰਾਖੋ ਹਿਰਦੈ ਉਰ ਧਾਰਾ। ਹਰ ਜੀਉ ਰਾਖੋ।
ਹਾਂਜੀ, ਹਰ ਜੀਉ ਰਖੋ ਹਿਰਦੈ ਉਰ ਧਾਰਾ।
ਗੁਰਮੁਖ ਸੋਭਾ ਸਾਚ ਦੁਆਰਾ।
ਗੁਰਮੁਖ ਸੋਭਾ ਸਾਚ ਦੁਆਰਾ।
ਗੁਰਮੁਖ ਸੋਭਾ ਸਾਚ ਦੁਆਰਾ, ਪੰਡਿਤ ਹਰ ਪੜ ਤਜੋ ਵਿਕਾਰਾ।
ਆ ਪੰਡਿਤ ਤੇ ਯਮਕ ਲਾ ਦੇਣੀ ਹੈ। ਪੰਡਿਤ ਹਰ ਪੜ ਤਜੋ ਵਿਕਾਰਾ।
ਗੁਰਮੁਖ ਭੌਜਲ ਉਤਰਹੁ ਪਾਰਾ।
ਹਾਂ, ਉੱਤਰਹੁ ਥੋੜਾ ਜਿਹਾ ਕੱਸ ਕੇ।
ਗੁਰਮੁਖ ਦੇ ਵਿਸਰਾਮ।
ਹਾਂਜੀ, ਗੁਰਮੁਖ ਤੇ ਲਾ ਦਿਓ ਵਿਸਰਾਮ। ਗੁਰਮੁਖ ਭੌਜਲ ਉਤਰਹੁ ਪਾਰਾ।
ਰਹਾਉ। ਗੁਰਮੁਖ ਵਿੱਚੋ ਹਉਮੈ ਜਾਏ।
ਗੁਰਮੁਖ ਵਿੱਚਹੁ ਹਉਮੈ ਜਾਏ।
ਗੁਰਮੁਖ ਵਿੱਚੋ ਹਉਮੈ ਜਾਏ, ਗੁਰਮੁਖ ਮੈਲ ਨ ਲਾਗੈ ਆਏ।
ਹਾਂਜੀ, ਗੁਰਮੁਖ ਤੇ ਲਾ ਦਿਓ ਵਿਸਰਾਮ।
ਗੁਰਮੁਖ ਨਾਮ ਵਸੈ ਮਨ ਆਏ। ਗੁਰਮੁਖ ਕਰਮ ਧਰਮ ਸੱਚ ਹੋਈ। ਗੁਰਮੁਖ ਅਹੰਕਾਰ ਜਲਾਏ ਦੋਈ। ਗੁਰਮੁਖ ਨਾਮ ਰਤੇ ਸੁਖ ਹੋਈ। ਆਪਣਾ ਮਨ ਪਰਬੋਧਹੁ ਬੂਝਹੁ ਸੋਈ। ਲੋਕ ਸਮਝਾਵਹੁ ਸੁਣੈ ਨ ਕੋਈ।
ਸੁਣੇ ਲਾ ਨਾਲ ਹੈ। ਲੋਕ ਸਮਝਾਵਹੁ ਸੁਣੇ ਨਾ ਕੋਈ।
ਲੋਕ ਸਮਝਾਵਹੁ ਸੁਣੇ ਨ ਕੋਈ। ਗੁਰਮੁਖ ਸਮਝਹੁ ਸਦਾ ਸੁਖ ਹੋਈ। ਮਨਮੁਖ ਡੰਫ।
ਡੰਫ ਫੱਫਾ ਬੋਲਣਾ ਹੈ, ਡੰਫ ਫ ਨਹੀਂ ਕਹਿਣਾ। ਮਨਮੁਖ ਡੰਫ।
ਮਨਮੁਖ ਡੰਫ ਬਹੁਤ ਚਤੁਰਾਈ।
ਬਹੁਤ ਚਤੁਰਾਈ।
ਮਨਮੁਖ ਡੰਫ ਬਹੁਤ ਚਤੁਰਾਈ। ਜੋ ਕਿਛ ਕਮਾਵੈ ਸੋ ਥਾਇ ਨ ਪਾਈ। ਆਵੈ ਜਾਵੈ ਠੌਰ ਨ ਕਾਈ। ਮਨਮੁਖ ਕਰਮ ਕਰੇ ਬਹੁਤ ਅਭਿਮਾਨਾ। ਬਗ ਜਿਉ ਲਾਇ ਬਗ ਜਿਉ ਲਾਇ ਬਹਿ ਨਿਤ ਧਿਆਨਾ।
ਬੱਗ ਜਿਉ ਇੱਥੇ ਬੱਗ ਕਸ ਕੇ ਬੋਲਣਾ ਹੈ, ਬੱਗ ਜਿਉ ਲਾਏ ਬਹਿ ਨਿਤ ਧਿਆਨਾ।
ਬਗ ਜਿਉ ਲਾਇ ਬਹਿ ਨਿਤ ਧਿਆਨਾ। ਜਾਮ ਪਕੜਿਆ ਜਾਮ ਪਕੜਿਆ ਤਬ ਹੀ ਪਛਤਾਨਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ। ਗੁਰ ਪ੍ਰਸਾਦੀ ਮਿਲੈ ਹਰ ਸੋਈ। ਗੁਰ ਦਾਤਾ ਜੁਗ ਚਾਰੇ ਹੋਈ। ਗੁਰਮੁਖ ਜਾਤ ਪਤ ਨਾਮੇ ਵਡਿਆਈ। ਜਾਤ ਪਤ।
ਹਾਂਜੀ, ਗੁਰਮੁਖ ਜਾਤ ਪਤ ਨਾਮੇ ਵਡਿਆਈ।
ਸਾਇਰ ਕੀ ਪੁੱਤਰੀ ਬਿਦਾਰ ਗਵਾਈ। ਨਾਨਕ ਬਿਨ ਨਾਵੈ ਝੂਠੀ ਚਤੁਰਾਈ।
ਗੌੜੀ ਮਹੱਲਾ ਤੀਜਾ। ਇਸ ਜੁਗ ਕਾ ਧਰਮ ਪੜਹ ਤੁਮ ਭਾਈ।
ਹਾਂ, ਇਸ ਜੁਗ ਕਾ ਧਰਮ ਪੜ੍ਹੋ ਤੁਮ ਭਾਈ। ਪੜ੍ਹੋ ਭਾਰਾ ਉਚਾਰਨ ਕਰਨਾ।
ਪੂਰਾ ਗੁਰ ਸਭ ਸੋਝੀ ਪਾਈ, ਐਥੈ ਅੱਗੈ ਹਰ ਨਾਮ ਸਖਾਈ। RAM ਪੜਹ ਮਨ ਕਰਹ ਵਿਚਾਰ।
ਹਾਂ, ਪੜ੍ਹੋ ਭਾਰਾ ਹੀ ਬੋਲਣਾ। RAM ਪੜ੍ਹੋ ਮਨ ਕਰੋ ਵਿਚਾਰ।
ਗੁਰ ਪ੍ਰਸਾਦੀ ਮੈਲ ਉਤਾਰ। ਰਹਾਉ। ਵਾਦ ਵਿਰੋਧ ਨ ਪਾਇਆ ਜਾਏ, ਮਨ ਤਨ ਫੀਕਾ ਦੂਜੈ ਭਾਇ। ਗੁਰ ਕੈ ਸ਼ਬਦ ਸੱਚ ਲਿਵ ਲਾਇ, ਹਉਮੈ ਮੈਲਾ ਇਹੋ ਸੰਸਾਰਾ। ਨਿਤ ਤੀਰਥ ਨਾਵੈ ਨ ਜਾਇ ਅਹੰਕਾਰਾ।
ਨਾਵੈ ਪਦ ਜਿਹੜਾ ਭਾਰਾ ਉਚਾਰਨ ਕਰਨਾ।
ਬਿਨ ਗੁਰ ਭੇਟੇ ਜਮ ਕਰੇ ਖੁਆਰਾ, ਸੋ ਜਨ ਸਾਚਾ ਜੇ ਹਉਮੈ ਮਾਰੈ। ਗੁਰ ਕੈ ਸ਼ਬਦ ਪੰਚ ਸੰਘਾਰੈ, ਆਪ ਤਰੈ ਸਗਲੇ ਕੁਲ ਤਾਰੈ। ਮਾਇਆ ਮੋਹ ਨਟ ਬਾਜੀ ਪਾਈ।
ਮਾਇਆ ਮੋਹ ਨਟ ਬਾਜੀ ਪਾਈ।
ਮਨ ਮੁਖ ਅੰਧ ਰਹੇ ਲਪਟਾਈ, ਗੁਰਮੁਖ ਅਲਿਪਤ ਰਹੇ ਲਿਵ ਲਾਈ। ਬਹੁਤੇ ਭੇਖ ਕਰੈ ਭੇਖ ਧਾਰੀ, ਅੰਤਰ ਤਿਸਨਾ ਫਿਰੈ ਅਹੰਕਾਰੀ। ਆਪ ਨ ਚੀਨੈ ਬਾਜੀ ਹਾਰੀ, ਕਾਪੜ ਪਹਿਰ ਕਰੇ ਚਤੁਰਾਈ। ਮਾਇਆ ਮੋਹ ਅਤ ਭਰਮ ਭੁਲਾਈ, ਬਿਨ ਗੁਰ ਸੇਵੇ ਬਹੁਤ ਦੁਖ ਪਾਈ। ਨਾਮ ਰਤੇ ਸਦਾ ਬੈਰਾਗੀ, ਗ੍ਰਹੀ ਅੰਤਰ ਸਾਚ ਲਿਵ ਲਾਗੀ।
ਗ੍ਰੇਹੀ, ਗ੍ਰਹੀ ਇਸ ਤਰ੍ਹਾਂ ਉਚਾਰਨ ਕਰਨਾ।
ਗ੍ਰਿਹੀ। ਗ੍ਰਿਹੀ।
ਗ੍ਰੇਹੀ ਕਵਾਂਗੇ ਤਾਂ ਰਾਰੇ ਨੂੰ ਗ੍ਰੇ ਰਾਰੇ ਨੂੰ ਲਾਂ ਲੱਗ ਜੇਗੀ। ਗੱਗਾ ਰਾਰੇ ਸਿਹਾਰੀ ਹਾਹੇ ਬਿਆਰੀ, ਗ੍ਰਹੀ ਅੰਤਰ।
ਗ੍ਰਹੀ ਅੰਤਰ ਸਾਚ ਲਿਵ ਲਾਗੀ, ਨਾਨਕ ਸਤਿਗੁਰ ਸੇਵਹਿ ਸੇ ਵਡ ਭਾਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।